ਤੁਰੋ, ਤੁਰੋ। ਆਹ ਦੇਖ ਲਓ ਬਾਬਾ ਜੀ ਦੇ ਹਾਲਾਤ ਕਿੱਦਾਂ ਤੁਰਨ ਡਏ ਨੇ ਇਹ। ਤੇ ਜ਼ਰੂਰ ਅਸੀਂ ਸੰਗਤ ਨੂੰ ਬੇਨਤੀ ਕਰਦੇ ਆਂ ਵੀ ਇਹ ਤੁਰੋ ਬਾਬਾ ਜੀ, ਹੋਰ ਵਿਖਾਓ ਤੁਰ ਕੇ ਕਿੰਨੀ ਕੁ ਪ੍ਰੋਬਲਮ ਆ। ਦੇਖ ਲਓ ਇਹਨਾਂ ਨੂੰ ਕਿੰਨੀ ਪ੍ਰੋਬਲਮ ਆਉਣ ਡਈ ਆ, ਹੈਂ। ਤੇ ਜ਼ਰੂਰ ਇਸ ਬਾਬਾ ਜੀ ਦੀ ਜਿਹੜੀ ਹੈ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣਾ ਨਾਂ ਦੱਸੋ ਔਰ ਇਲਾਕਾ ਦੱਸੋ ਤੇ ਤੁਹਾਨੂੰ ਕੀ ਪ੍ਰੋਬਲਮ ਆ ਉਹਦੇ ਬਾਰੇ ਦੱਸੋ।
ਮੇਰਾ ਨਾਂ ਗੁਰਨਾਮ ਸਿੰਘ ਹੈ ਜੀ।
ਹਾਂਜੀ।
ਤੇ ਕਾਦੀਆਂ ਸ਼ਹਿਰ ਦੇ ਰਹਿਣ ਵਾਲੇ ਹਾਂ।
ਕਾਦੀਆਂ ਸ਼ਹਿਰ ਦੇ ਰਹਿਣ ਵਾਲੇ।
ਹਾਂਜੀ।
ਜਾਂ ਭਾਟੀਆ ਮੋੜ ਤੇ ਰਹਿੰਦੇ ਹਾਂ। ਹੈਂ?
ਹਾਂਜੀ, ਹਾਂਜੀ, ਅੱਗੇ?
ਤੇ ਅੱਗੇ ਕਿਰਾਏ ਤੇ ਰਹਿੰਦੇ ਜੀ।
ਅੱਛਾ।
ਘਰ ਬੂਹਾ ਵੀ ਹੈ ਨੀ ਗਾ ਸਾਡੇ ਕੋਲ ਤੇ ਇਹਨਾਂ ਦਾ ਟੁੱਟ ਗਿਆ ਚੂਲਾ।
ਹਾਂਜੀ, ਹਾਂਜੀ।
ਤੇ ਚੂਲਾ ਪਵਾਇਆ ਵਾ ਤੇ ਏਦਾਂ ਵੀ ਬੜੀ ਮੁਸ਼ਕਲ ਦੇ ਨਾਲ ਹੀ ਗੁਜ਼ਾਰਾ ਹੁੰਦਾ।
ਅੱਛਾ।
ਹਾਂਜੀ, ਤੇ ਕਿਰਾਏ ਤੇ ਹੀ ਰਹਿ ਰਹੇ।
ਤੁਸੀਂ ਹੁਣ ਸੰਗਤ ਤੋਂ ਕੀ ਸਹਿਯੋਗ ਮੰਗਦੇ ਜੇ ਤੇ ਰੇਹੜੀ ਤੁਸੀਂ ਕਦੋਂ ਦੀ ਲਾਉਣ ਡਏ ਜੇ?
ਹੋ ਗਿਆ ਜੀ ਸਾਲ।
ਸਾਲ ਕੁ ਹੋ ਗਿਆ।
ਸਾਲ।
ਅੱਛਾ ਜੀ। ਤੇ ਸੰਗਤ ਤੋਂ ਕੀ ਸਹਿਯੋਗ ਚਾਹੁੰਦੇ ਜੀ ਤੁਸੀਂ, ਦੱਸੋ?
ਇਹ ਜੋ ਕਿਸੇ ਦੀ ਮਰਜ਼ੀ ਹੈ ਜੀ।
ਚਾਹੁੰਦੇ ਆ ਵੀ ਚਲੋ ਜੇ ਕਿਤੇ ਸਾਡਾ ਕੋਈ ਹੱਲ ਹੋ ਜੇ, ਘਰ ਬੂਹਾ ਹੀ ਜਾਂ ਸਾਡਾ ਬਣ ਜੇ ਜਾਂ ਸਾਡੀ ਕੋਈ ਮਦਦ ਕੀਤੀ ਜਾਵੇ।
ਅੱਛਾ ਜੀ।
ਤੇ ਚਲੋ ਅਸੀਂ ਬਹੁਤ ਉਹਨਾਂ ਦਾ ਧੰਨਵਾਦ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆ ਜਾਓ, ਆਹ ਭਾਜੀ ਵੀ ਆਏ ਨੇ, ਲਾਗੇ ਹੋ ਜਾਓ ਭਾਜੀ, ਲਾਗੇ। ਹਾਂਜੀ ਭਾਜੀ, ਇਹਨਾਂ ਦੇ ਬਾਰੇ ਕੁਛ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਇੱਕ ਸਾਰੀ ਦੁਨੀਆ ਨੂੰ ਇਹ ਮੈਸੇਜ ਦੇਣਾ ਚਾਹੁੰਦਾ।
ਹਾਂਜੀ, ਹਾਂਜੀ। ਥੋੜਾ ਉੱਚੀ ਬੋਲੋਗੇ, ਥੋੜਾ ਉੱਚੀ।
ਮੈਂ ਦੁਨੀਆ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਇਹ ਵੀਰ ਨਿਹੰਗ ਸਿੰਘ ਹੋਣੀਂ, ਸਾਡੀ ਸਮਾਜ 'ਚ ਇੱਥੇ ਰੇਹੜੀ ਹੱਕ ਕੇ ਆਪਣਾ ਟੱਬਰ ਪਾਲਦੇ ਰਹੇ ਆ।
ਹਾਂਜੀ, ਅੱਛਾ ਜੀ।
ਤੇ ਜਦੋਂ ਦੀ ਇਹਨਾਂ ਨੂੰ ਸੱਟ ਲੱਗੀ ਹੈ, ਇਹਨਾਂ ਬੰਦਿਆਂ ਨੇ ਕਿਸੇ ਅੱਗੇ ਹੱਥ ਨਹੀਂ ਅੱਡਿਆ।
ਅੱਛਾ ਜੀ।
ਤੇ ਇੱਕ ਉਦਾਹਰਣ ਕਾਇਮ ਕੀਤੀ ਹੈ ਕਿ ਆਪਣੀ ਕਿਰਤ ਕਰਕੇ, ਇੱਥੇ ਮਾੜੀ ਮੋਟੀ ਰੇਹੜੀ ਤੋਂ ਸ਼ੁਰੂ ਕਰਕੇ ਤੇ ਆਪਣਾ ਪੇਟ ਪਾਲਦੇ ਤੇ ਆਪਣੇ ਬੱਚਿਆਂ ਦਾ ਪੇਟ ਪਾਲਦੇ ਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਤੇ ਇਸ ਕਰਕੇ ਮੈਂ ਗਾਹੇ ਬਗਾਹੇ ਜਦੋਂ ਲੰਘਣਾ, ਮੈਂ ਡਾਕਟਰ ਦੀ ਦੁਕਾਨ ਹੈ ਮੈਂ ਇੱਥੇ ਜੀ।
ਅੱਛਾ ਜੀ।
ਆਹ ਲਾਗੇ ਪਿੰਡ ਦੇ ਵਿੱਚ।
ਹਾਂਜੀ, ਹਾਂਜੀ।
ਮੈਂ ਗਾਹੇ ਬਗਾਹੇ ਕੋਸ਼ਿਸ਼ ਕਰਦਾ ਕਿ ਜਿੰਨਾ ਤਿਲ ਫੁੱਲ ਜੋ ਇਹਨਾਂ ਨੂੰ ਇੱਥੇ ਦਿੱਤਾ ਜਾਵੇ। ਇਸ ਕਰਕੇ ਮੈਂ ਇਹਨਾਂ ਦੀ ਬਹੁਤ ਇਹ ਬਹਾਦਰੀ ਸਮਝਦਾ ਕਿ ਜਿਨ੍ਹਾਂ ਨੇ ਇਹ ਆਪਣੇ
ਮੈਂ ਦਵਾਈ ਵੀ ਇਹਨੂੰ ਫ੍ਰੀ ਦੇ ਕੇ
ਹਾਂਜੀ, ਹਾਂਜੀ, ਹਾਂਜੀ।
ਬਾਣੇ 'ਚ ਰਹਿ ਕੇ ਤੇ ਦਸਾਂ ਨਹੁੰਆਂ ਦੀ ਕਿਰਤ ਕਰਕੇ ਆਪਣੀ ਕਮਾਈ ਛਕ ਰਹੇ ਆ ਪ੍ਰਸ਼ਾਦਾ।
ਹਾਂਜੀ, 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 ਹਾਂਜੀ।
ਇਸ ਤੇ ਸਭ ਨੂੰ ਮੈਂ ਇੱਕ ਰਿਕੁਐਸਟ ਕਰਦਾ ਕਿ ਥੋੜਾ ਬਹੁਤਾ, ਥੋੜਾ ਬਹੁਤਾ ਇਹਨਾਂ ਨੂੰ ਸੇਵਾ ਦਿੱਤੀ ਜਾਵੇ, ਜਿਹਨਾਂ ਨਾਲ ਇਹਨਾਂ ਦਾ ਘਰ ਦਾ ਗੁਜ਼ਾਰਾ ਵਧੀਆ ਚੱਲ ਸਕੇ, ਚਾਹੇ ਆਪਣੀ ਦੁਕਾਨ ਕੋਈ ਆਪਣੀ ਪਾ ਸਕਣ ਕਿਸੇ ਜਗ੍ਹਾ ਦੇ ਉੱਤੇ। ਹਾਂਜੀ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ।